55,000 ਰੇਟ ਆਪਾਂ ਨੂੰ ਗੱਡੀ ਦਾ ਅੱਜ ਮਿਲ ਜੂਗਾ। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ, ਪਹਿਲੀ ਅੱਖੀ ਤੁਹਾਨੂੰ ਸਾਰਿਆਂ ਨੂੰ ਗੱਡੀ ਪਸੰਦ ਆਊਗੀ ਤੇ ਸਾਰੇ ਤੁਸੀਂ ਗੱਡੀ ਨੂੰ ਖਰੀਦਣ ਵਾਸਤੇ ਤਿਆਰ ਹੋ ਜਾਓਗੇ। ਇੰਨੀ ਸੋਹਣੀ ਗੱਡੀ ਤਾਂ ਇੰਨੇ ਘੱਟ ਰੇਟ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਨੰਬਰ ਆਪਣਾ 7719445360। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੇ, ਆਪਣਾ WhatsApp number ਤੁਹਾਨੂੰ ਮਿਲ ਗਿਆ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਐਡ ਤੁਸੀਂ ਵੀ ਫਰੀ ਦੇ ਵਿੱਚ ਲਗਵਾ ਸਕਦੇ ਹੋ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ, ਆਲਟੋ ਗੱਡੀ ਤੋਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। 2006 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਆਲਟੋ, 2027 ਤੱਕ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਗੱਡੀ ਖੜੀ ਹੈ ਜੀ ਬਰਨਾਲੇ ਏਰੀਆ 'ਚ। ਡਿਮਾਂਡ ਦੀ ਆਪਾਂ ਜੇ ਗੱਲ ਕਰੀਏ ਤਾਂ 1,25,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਟਾਇਰ ਟੱਪਾ ਵਧੀਆ, ਗੱਡੀ ਸੋਹਣੀ ਹੈ, ਮਾਲਕ ਦੇ ਘਰੇ ਗੱਡੀ ਖੜੀ ਹੈ, ਘਰੇਲੂ ਗੱਡੀ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ ਜੀ, ਅੱਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਗੱਡੀਆਂ ਮਿਲਣਗੀਆਂ, ਸਾਰੀ ਗੱਡੀਆਂ ਦੀ ਆਪਾਂ ਗੱਲ ਕਰਾਂਗੇ। ਤੁਹਾਡੀ ਫਰਮਾਇਸ਼ ਤੇ ਹੀ ਆਪਾਂ ਵੀਡੀਓ ਤੇ ਗੱਡੀਆਂ ਲੈ ਕੇ ਪਹੁੰਚੇ ਹਾਂ। ਤੇ ਜਿਹੜੇ ਆਲਟੋ ਗੱਡੀ ਦੇ ਮਾਲਕ ਨੇ 94655 20583, ਇਹ ਉਹਨਾਂ ਦਾ ਨੰਬਰ ਹੈ, ਗੱਲ ਤੁਸੀਂ ਆਪੇ ਕਰ ਲਿਓ। ਸਵਿਫਟ ਗੱਡੀ ਸੈਕਿੰਡ ਆਪਾਂ ਲੈ ਕੇ ਪਹੁੰਚੇ ਹਾਂ, 2008 ਮਾਡਲ ਗੱਡੀ ਹੈ ਅਸੀਂ, ਮਾਡਲ 8 ਹੈ ਗੱਡੀ ਦਾ, ਪਰ ਗੱਡੀ ਦੀ ਰਜਿਸਟ੍ਰੇਸ਼ਨ ਜਿਹੜੀ ਰਜਿਸਟਰ ਹੋਈ ਹੈ ਉਹ 2011 ਦੇ ਵਿੱਚ ਹੋਈ ਹੈ। ਡਿਮਾਂਡ 1.75 ਮਾਲਕ ਨੇ ਕਹੀ ਹੈ। ਜਲਾਲਾਬਾਦ ਏਰੀਆ 'ਚ ਗੱਡੀ ਖੜੀ ਹੈ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਸੋਹਣੀ ਗੱਡੀ ਹੈ, ਸਿਲਵਰ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਪਹੁੰਚੀ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਗੱਡੀ ਨੂੰ ਚਾਹੁੰਦਾ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ ਮਾਲਕ ਦੇ ਏਰੀਆ 'ਚ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਗੱਡੀ ਨੂੰ ਤੋਰ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਇੰਜਣ ਗੇਅਰ ਦੇਖ ਲਿਓ, ਆ ਕੇ ਦੇਖ ਲਿਓ, ਸਟਾਰਟ ਕਰਕੇ ਤੋਰ ਕੇ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ ਜੀ। ਮਾਲਕ ਨੇ ਕਿਹਾ ਰੇਟ ਕਰ ਲਾਂਗੇ ਮੌਕੇ ਤੇ ਬਹਿ ਕੇ। 98717 13480 ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈਗੀ। ਤੀਸਰੇ ਨੰਬਰ ਤੇ ਆਪਣੇ ਕੋਲੇ ਬਰੇਜ਼ਾ ਗੱਡੀ ਪਹੁੰਚੀ ਹੈ ਜੀ, ਬਿਲਕੁਲ ਨਵੀਂ ZDI top model ਗੱਡੀ ਆ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਦਾ ਮਾਡਲ ਹੈ 2017 ਜੀ, ਸੈਕਿੰਡ ਓਨਰ ਗੱਡੀ ਹੈ, ਕੁੱਲ ਗੱਡੀ 83,000 ਕਿਲੋਮੀਟਰ ਚੱਲੀ ਹੋਈ ਹੈ। ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਮਿਲਣੀ, ਨਾ ਤਾਂ ਇੱਕ ਵੀ ਸਕ੍ਰੈਚ ਹੈ, ਨਾ ਕੋਈ ਇੱਕ ਡੈਂਟ ਹੈ, ਨਿੱਕਾ ਜਿਹਾ ਵੀ ਡੈਂਟ ਆਪਾਂ ਨੂੰ ਨਹੀਂ ਮਿਲਣਾ। ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ, ਬਹੁਤ ਵਧੀਆ ਗੱਡੀ ਚਲਾਈ ਹੋਈ ਹੈ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਦਾ ਏਰੀਆ ਮੁੱਦਕੀ ਆ, ਜਾ ਕੇ ਦੇਖ ਸਕਦੇ ਹੋ ਮੁੱਦਕੀ ਏਰੀਆ 'ਚ। ਡਿਮਾਂਡ 7,40,000 ਰੁਪਿਆ ਮਾਲਕ ਨੇ ਭੇਜੀ ਹੈ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈਗੀ।
ਤੇ 17 ਮਾਡਲ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। 740 ਇੱਕ ਵਾਰੀ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ ਜੀ। ਟਾਇਰ ਟੱਪਾ ਵਧੀਆ, ਸੋਹਣੀ ਗੱਡੀ ਆ, ਅਨਟੱਚ ਹੈ, ਅੰਦਰੋਂ ਵੀ ਪੂਰੀ ਵਧੀਆ। ਤੇ ਨੰਬਰ ਬਾਈ ਦਾ 9858230137, ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਇਹ ਬਰੇਜ਼ਾ ਗੱਡੀ ਆ। ਇੱਕ ਫੋਰਡ ਫੀਸਟਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 2010 ਮਾਡਲ ਹੈ ਜੀ। 1,30,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਚੁੰਨੀ ਦੇ ਲਾਗੇ ਇਹਨਾਂ ਦਾ ਪਿੰਡ ਹੈ ਜੀ ਜਿਨ੍ਹਾਂ ਦੀ ਗੱਡੀ ਹੈ। ਗੱਡੀ ਦਾ ਨੰਬਰ ਚੰਡੀਗੜ੍ਹ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਪੂਰੀ ਵਧੀਆ ਤੇ ਕਿਸੇ ਨੂੰ ਪਸੰਦ ਜੇ ਆਉਂਦੀ ਹੈ ਗੱਡੀ ਤਾਂ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਵਧੀਆ ਸੋਹਣੀ ਗੱਡੀ ਹੈ। 1.30 ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਨੇ ਕਿਹਾ ਹੈਗਾ ਰੇਟ ਕਰ ਲਾਂਗੇ ਉੱਪਰ ਨੀਚੇ। ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਜੇ ਕਿਸੇ ਨੇ ਦੇਖਣੀ ਹੈ, ਤੋਰ ਕੇ ਦੇਖਣੀ, ਸਟਾਰਟ ਕਰਕੇ ਦੇਖਣੀ ਹੈ, ਮਾਲਕ ਨੇ ਕਿਹਾ ਵੀ ਘਰੇ ਆ ਜਾਓ, ਦੇਖ ਲਿਓ, ਰੇਟ ਬਹਿ ਕੇ ਮੁਕਾ ਲਾਂਗੇ। ਬਾਕੀ ਜਿਹੜਾ ਮਾਲਕ ਦਾ ਮੋਬਾਈਲ ਨੰਬਰ ਹੈ ਉਹ ਸਕਰੀਨ ਤੇ ਆਪਾਂ ਦੇ ਰੱਖਿਆ ਹੈ, 8727815396, ਗੱਲ ਕਰ ਲਿਓ ਆਪੇ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਗੱਡੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ, ਕਮੈਂਟ ਲਾਜ਼ਮੀ ਕਰ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ। ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਪਹਿਲੇ ਮੈਂ ਦੱਸਤਾ ਸੀਗਾ 77194 45360, ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਵੈਗਨਰ ਹੁਣ ਤੁਸੀਂ ਗੱਡੀ ਦੇਖੋ, ਵੈਗਨਰ VXI ਆਪਾਂ ਲੈ ਕੇ ਪਹੁੰਚੇ ਹਾਂ, ਰਾਜਸਥਾਨ ਨੰਬਰ ਦੀ ਗੱਡੀ ਆ ਤੇ ਗੱਡੀ ਵੀ ਆਪਣੇ ਕੋਲੇ ਰਾਜਸਥਾਨ ਏਰੀਆ 'ਚ ਪਹੁੰਚੀ ਆ। ਕਾਫੀ ਡਿਮਾਂਡ ਆਈ ਸੀਗੀ ਹਨੂਮਾਨਗੜ੍ਹ ਸਾਈਡ ਏਰੀਆ 'ਚੋਂ ਤੇ ਹਨੂਮਾਨਗੜ੍ਹ ਏਰੀਆ 'ਚੋਂ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ 1,20,000 ਦੀ ਡਿਮਾਂਡ ਦੇ ਵਿੱਚ। ਗੱਡੀ ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਮਾਲਕ ਨੇ ਦੱਸਿਆ ਵੀ ਹੈ ਵੀ ਸਾਰਾ ਕੁਝ ਵਧੀਆ ਗਾ। ਲਾਈਟਾਂ ਤੋਂ ਲੈ ਕੇ ਤੁਸੀਂ ਦੇਖੋ, ਕਈ ਵਾਰੀ ਲਾਈਟਾਂ ਤੇ ਪੀਲਕਪਨ ਚੜ੍ਹ ਜਾਂਦਾ, ਪੀਲੀਆਂ ਜਿਹੀਆਂ ਹੋ ਜਾਂਦੀਆਂ, ਤੁਸੀਂ ਲਾਈਟਾਂ ਚੈੱਕ ਕਰੋ, ਬਹੁਤ ਵਧੀਆ। ਬੰਪਰ ਵਗੈਰਾ ਬਹੁਤ ਵਧੀਆ ਮਿਲ ਜਾਣਗੇ, ਅੰਦਰੋਂ ਵੀ ਬਹੁਤ ਵਧੀਆ ਗੱਡੀ ਆਪਾਂ ਨੂੰ ਮਿਲ ਜੂਗੀ। 1.20 ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ ਜੀ। ਬਾਕੀ ਜਿਹੜੀ ਲੋਕੇਸ਼ਨ ਹੈ ਹਨੂਮਾਨਗੜ੍ਹ ਏਰੀਆ 'ਚ, ਥੋੜ੍ਹੇ ਬਹੁਤਾ ਇੱਧਰ ਉੱਧਰ ਖੜ੍ਹੀ ਹੋਊਗੀ ਜਾਂ ਖਾਸ ਹਨੂਮਾਨਗੜ੍ਹ ਏਰੀਆ 'ਚ ਹੋਵੇਗੀ। ਤੁਸੀਂ ਮਾਲਕ ਨੂੰ ਫੋਨ ਕਰਕੇ ਕਨਫਰਮ ਕਰ ਲਿਓ ਕਰੈਕਟ ਗੱਡੀ ਕਿੱਥੇ ਖੜ੍ਹੀ ਆ। ਬਾਕੀ ਇਹਨਾਂ ਨੇ ਹਨੂਮਾਨਗੜ੍ਹ ਲੋਕੇਸ਼ਨ ਦੱਸੀ ਹੈ ਤੇ ਗੱਡੀ ਵਧੀਆ, ਮਾਲਕ ਦੇ ਘਰ ਦੀ ਗੱਡੀ ਆ, ਕੋਈ ਇੱਦਾਂ ਨਹੀਂ ਹੈਗੀ, ਕੋਈ ਟੁੱਟੀ ਭੱਜੀ ਨਹੀਂ ਹੈਗੀ, ਕੋਈ ਕਮੀ ਪੇਸ਼ੀ ਹੈ ਨਹੀਂ। ਮਾਲਕ ਨੇ ਵਧੀਆ ਚਲਾਈ ਆ, ਵਧੀਆ ਰੱਖੀ ਹੋਈ ਆ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। 1.20 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਦਾ ਨੰਬਰ 88901 34 832। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ ਗੱਲਬਾਤ ਕਰਕੇ, ਤੇ ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਖਰੀਦ ਸਕਦੇ ਹੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗ ਰਹੀ ਹੈ ਜੀ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਇਸੇ ਤਰ੍ਹਾਂ ਦੀ ਡੇਲੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਦੱਬ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ, ਤਾਂ ਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੀਏ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਵੇ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਕਮੈਂਟ ਲਾਜ਼ਮੀ ਕਰ ਦਿਓ। ਤੇ ਇੱਕ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, 2017 ਮਾਡਲ ਮੋਟਰਸਾਈਕਲ ਆਪਣੇ ਕੋਲੇ ਪਹੁੰਚਿਆਗਾ ਤੇ ਰੇਟ ਹੈ ਕੁੱਲ 17,000 ਰੁਪਇਆ। ਬੁਲਾਥ ਮਾਲਕ ਦਾ ਏਰੀਆ ਗਾ, ਟਾਇਰ ਟੱਪਾ ਠੀਕ ਹੈ, ਸੋਹਣਾ ਮੋਟਰਸਾਈਕਲ ਹੈ, ਮਾਲਕ ਨੇ ਵਧੀਆ ਚਲਾਇਆ ਹੋਇਆ। ਜੇ ਕਿਸੇ ਨੂੰ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਬੁਲਾਥ ਜਾ ਕੇ ਦੇਖ ਸਕਦੇ ਹੋ। ਬੁਲਾਥ ਏਰੀਆ 'ਚੋਂ ਪਹੁੰਚਿਆਗਾ ਤੇ ਕਾਫੀ ਡਿਮਾਂਡ ਆਪਣੇ ਕੋਲੇ ਮੋਟਰਸਾਈਕਲ ਬਾਰੇ ਆਉਂਦੀ ਹੁੰਦੀ ਆ, ਬੁਲਟ ਬਾਰੇ ਕਾਫੀ ਡਿਮਾਂਡ ਆਉਂਦੀ ਹੁੰਦੀ ਹੈ ਜੀ। ਕਿਸੇ ਕੋਲੇ ਹੈਗਾ ਬੁਲਟ ਤਾਂ ਭੇਜੋ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜਿਨ੍ਹਾਂ ਦਾ ਇਹ ਮੋਟਰਸਾਈਕਲ ਹੈ, 9501330278। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਸੈਂਟਰੋ ਇੱਕ ਗੱਡੀ ਪਹੁੰਚੀ ਆ, ਸੈਂਟਰੋ ਗੱਡੀ ਅਸੀਂ 55,000 ਰੁਪਇਆ fix rate ਇਹਨਾਂ ਨੇ ਦੱਸਿਆ। ਸ਼ੌਂਕ ਨਾਲ ਗੱਡੀ ਮਾਲਕ ਨੇ ਰੱਖੀ ਹੋਈ ਆ। ਅੰਦਰ ਜੇ ਆਪਾਂ ਦੇਖੀਏ ਤਾਂ ਜਿੱਥੇ ਕਲੱਚ ਵਗੈਰਾ ਹੁੰਦੇ ਆ ਉੱਥੇ ਇਹਨਾਂ ਨੇ ਲਾਈਟਿੰਗ ਲਗਵਾਈ ਹੋਈ ਆ, ਬਹੁਤ ਵਧੀਆ ਜਿਹੜੀ ਲੱਗ ਰਹੀ ਆ। ਗੁਰਦਾਸਪੁਰ ਏਰੀਏ ਚੋਂ ਗੱਡੀ ਪਹੁੰਚੀ ਆਪਣੇ ਕੋਲੇ, ਟਾਇਰ ਟੱਪਾ ਠੀਕ ਹੈ, ਬਾਕੀ ਰੇਟ ਫਿਕਸ ਹੈ ਜੀ, ਘਾਟਾ ਵਾਧਾ ਹੋਣਾ ਨਹੀਂ। ਨੰਬਰ 6239826170। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ, ਗੱਲ ਕਰਕੇ ਜਾ ਕੇ ਦੇਖ ਕੇ ਤੇ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਖਰੀਦ ਸਕਦੇ ਹੋ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ ਤੇ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ, ਕਿੱਥੋਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਚਾਹੀਦਾ, ਕਰੋ ਕਮੈਂਟ। ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਕੋਈ ਗੱਡੀ, ਮੋਟਰਸਾਈਕਲ ਹੈ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਹੈ, ਭੇਜੋ ਆਪਣੇ ਕੋਲੇ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ।